ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਪਾਰਕਾਰਾਂ ਨੂੰ ਮਾਲਕੀ ਹੱਕ ਦਵਾ ਕੇ ਰਹਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਰੋਕ ਲਿਆ, ਹੱਕ ਲਵਾਂਗੇ ਏਕੇ ਨਾਲ। ਮੋਦੀ ਦੀ ਬੀ ਟੀਮ ਭਗਵੰਤ ਮਾਨ ਹਾਏ ਹਾਏ, ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਮੋਦੀ ਸਰਕਾਰ ਦਾ ਰਵੇ ਕੱਖ ਨਾ, ਭਗਵੰਤ ਮਾਨ ਸਰਕਾਰ ਦਾ ਰਵੇ ਕੱਖ ਨਾ। ਭਗਵੰਤ ਮਾਨ ਸਰਕਾਰ ਹਾਏ ਹਾਏ, ਭਗਵੰਤ ਮਾਨ ਸਰਕਾਰ ਦੀ ਮੋਦੀ ਸਰਕਾਰ ਦੀ ਬੀ ਟੀਮ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ, ਦੱਬ ਕੇ ਪਿੱਟੋ ਹਾਏ ਹਾਏ। ਵਪਾਰਕਾਰਾਂ ਨੂੰ ਮਾਲਕੀ ਹੱਕ ਦਵਾ ਕੇ ਰਹਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ।
ਜੀ ਵਾਹਿਗੁਰੂ ਜੀ, ਆਪਣਾ ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਲੋੜ ਪਈ ਜੀ?
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਹੈ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਆ। ਜੋ ਅੱਜ ਲੋੜ ਪਈ ਆ, ਜਿਹਦੇ ਵਿੱਚ ਪਿਛਲੇ ਦਿਨੀਂ ਸੰਯੁਕਤ ਕਿਸਾਨ ਮੋਰਚੇ ਨੇ ਜੋ ਪੰਜਾਬ ਚੈਪਟਰ ਆ, ਉਸਨੇ ਐਲਾਨ ਕੀਤਾ ਸੀ ਕਿ ਕੁਝ ਮੰਗਾਂ ਨੂੰ ਲੈ ਕੇ ਚੰਡੀਗੜ੍ਹ 7 ਦਿਨ ਦਾ ਮੋਰਚਾ ਲਾਇਆ ਜਾਊਗਾ, ਜਿਹਦੇ ਵਿੱਚ ਵੱਖ-ਵੱਖ ਮੰਗਾਂ ਸਨ, ਜਿਹਦੇ ਵਿੱਚ ਮੁੱਖ ਰੂਪ ਦੇ ਵਿੱਚ ਨਵੀਂ ਖੇਤੀ ਨੀਤੀ ਦੀ ਮੰਗ, ਜੋ ਪੰਜਾਬ ਸਰਕਾਰ ਜਦੋਂ ਦੀ ਆਈ ਆ, ਉਹ ਕਹਿ ਰਹੀ ਅਸੀਂ ਨਵੀਂ ਖੇਤੀ ਨੀਤੀ ਲਾਗੂ ਕਰਾਂਗੇ, ਪਰ ਅਜੇ ਤੱਕ ਖੇਤੀ ਨੀਤੀ ਨਹੀਂ ਲਾਗੂ ਕੀਤੀ ਗਈ। ਨਾਲ ਜਿਹੜੀ ਪਿਛਲੇ ਦਿਨੀਂ ਝੋਨਾ ਜਿਹੜਾ ਰੁਲਿਆ ਵਾ, ਸਾਨੂੰ ਆਸਾਰ ਆ ਵੀ ਗਾਂਹ ਕਣਕ ਵੀ ਰੁਲੂਗੀ, ਕਿਉਂਕਿ ਅਜੇ ਤੱਕ ਵੀ ਗੋਦਾਮ ਖਾਲੀ ਨਹੀਂ ਹੋਏ। ਇਸ ਦੇ ਨਾਲ ਦੀ ਨਾਲ ਹੋਰ ਜਿਹੜੇ ਪੰਜਾਬ ਸਰਕਾਰ ਦੇ ਨਾਲ ਛੇ ਫਸਲਾਂ ਤੇ ਐਮਐਸਪੀ ਆ, ਇਹੋ ਜਿਹੇ ਮਸਲੇ ਜਿਹੜੇ ਪੰਜਾਬ ਸਰਕਾਰ ਦੇ ਨਾਲ ਆ, ਉਹ ਪੰਜਾਬ ਸਰਕਾਰ ਕੋਲ ਹੱਲ ਕਰਾਉਣ ਲਈ 2023 ਦੇ ਵਿੱਚ ਮੀਟਿੰਗ ਹੋਈ ਤੇ ਮੁੱਖ ਮੰਤਰੀ ਸਾਹਿਬ ਮੰਨੇ ਸਨ ਵੀ ਉਹ ਜਿਹੜੀਆਂ ਮੰਗਾਂ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ ਉਹ ਮੰਗਾਂ ਲਾਗੂ ਨਹੀਂ ਕੀਤੀਆਂ। ਉਲਟਾ ਭਗਵੰਤ ਮਾਨ ਸਾਹਿਬ ਮੀਟਿੰਗ ਸੱਦਦੇ ਤੇ ਮੀਟਿੰਗ ਦੇ ਵਿੱਚੋਂ ਭਗੌੜੇ ਹੋ ਕੇ ਨਿਕਲਦੇ ਆ ਤੇ ਉੱਥੇ ਬਾਅਦ ਦੇ ਵਿੱਚ ਮੀਡੀਆ ਜਾਣ ਕੇ ਪ੍ਰਚਾਰ ਕਰਦੇ ਆ ਵੀ ਪੰਜਾਬ ਸਰਕਾਰ ਦੇ ਨਾਲ ਇਹਨਾਂ ਦੀ ਕੋਈ ਮੰਗ ਨਹੀਂ ਆ। ਪਰ ਬਹੁਤ ਸਾਰੀ, ਕਿਉਂਕਿ ਖੇਤੀ ਇੱਕ ਸਟੇਟ ਦਾ ਵਿਸ਼ਾ ਵਾ ਤੇ ਸਟੇਟ ਦਾ ਵਿਸ਼ਾ ਹੋਣ ਕਰਕੇ ਸਟੇਟ ਉਹ ਤੋਂ ਭਗੌੜੀ ਨਹੀਂ ਹੋ ਸਕਦੀ। ਸਾਡੀਆਂ ਮੰਗਾਂ ਮੰਨਣ ਦੀ ਬਜਾਏ ਭਗਵੰਤ ਮਾਨ ਲਗਾਤਾਰ ਕਿਸਾਨਾਂ ਦੇ ਖਿਲਾਫ ਕੂੜ ਪ੍ਰਚਾਰ ਕਰ ਰਿਹਾ। 5 ਤਰੀਕ ਨੂੰ ਚੰਡੀਗੜ੍ਹ ਦਾ ਪ੍ਰੋਗਰਾਮ ਫੇਲ ਕਰਨ ਵਾਸਤੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਛਾਪੇਮਾਰੀਆਂ ਕੀਤੀਆਂ, ਹਜ਼ਾਰਾਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ। ਉਸ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਫੈਸਲਾ ਕੀਤਾ ਨਹੀਂ ਵੀ 10 ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ, ਵਿਧਾਇਕਾਂ ਦੇ ਅੱਗੇ ਜਿਹੜੇ ਆ ਉਹ ਧਰਨੇ ਦਿੱਤੇ ਜਾਣਗੇ, ਕਿਉਂਕਿ ਲਗਾਤਾਰ ਸਰਕਾਰ ਜਿਹੜੀ ਆ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਜਿਹੜੀ ਆ ਭਗੌੜੀ ਹੋ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ ਤੇ ਜਿਹੜੀ ਮਾਨ ਸਰਕਾਰ ਆ, ਜਿਹੜੀ ਇਸ ਟਾਈਮ ਧਰਨਿਆਂ ਚੋਂ ਨਿਕਲੀ ਪਾਰਟੀ ਆ, ਕੇਜਰੀਵਾਲ ਖੁਦ ਧਰਨਿਆਂ ਚੋਂ ਨਿਕਲਿਆ, ਭਗਵੰਤ ਮਾਨ ਖੁਦ ਧਰਨਿਆਂ 'ਚ ਬਹਿੰਦਾ ਰਿਹਾ, ਕੋਈ ਇਹੋ ਜਿਹਾ ਧਰਨਾ ਨਹੀਂ ਜਿਹੜਾ ਮੁੱਖ ਮੰਤਰੀ ਨੇ ਛੱਡਿਆ ਹੋਵੇ। ਪਰ ਅੱਜ ਇਹ ਧਰਨੇ ਲਾਉਣ ਵਾਲਿਆਂ ਨੂੰ ਬਦਨਾਮ ਕਰ ਰਿਹਾ, ਧਰਨੇ ਲਾਉਣ ਵਾਲਿਆਂ ਦੇ ਖਿਲਾਫ ਪੁਲਿਸ ਭੇਜ ਰਿਹਾ, ਧਰਨੇ ਲਾਉਣ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਅੱਜ ਇਹ ਭਗੌੜਾ ਹੋ ਰਿਹਾ।
ਕੀ ਲੱਗਦਾ ਕਿ ਨੀਤੀ ਕੀ ਲੱਗਦੀ ਸਰਕਾਰ ਦੀ?
ਸਰਕਾਰ ਦੀ ਨੀਤੀ ਕਾਰਪੋਰੇਟ ਪੱਖੀ ਆ।
ਮੋਦੀ ਤੋਂ ਇੱਕ ਕਦਮ ਅੱਗੇ ਹੋ ਕੇ ਚਾਹੁੰਦਾ ਭਗਵੰਤ ਮਾਨ ਦੱਸਣਾ ਚਾਹੁੰਦਾ ਵੀ ਮੈਂ ਤੁਹਾਡਾ ਜ਼ਿਆਦਾ ਹਿਤੈਸ਼ੀ ਹਾਂ। ਹੁਣ ਜਿੱਦਾਂ ਅਸੀਂ ਦੇਖ ਰਹੇ ਹਾਂ ਵੀ ਟਰੰਪ ਜਿਹੜਾ ਵੀ ਦੁਨੀਆ ਦਾ ਸਰਪੰਚ ਬਣਿਆ ਤੇ ਦਬਕੇ ਮਾਰ ਰਿਹਾ ਦੇਸ਼ਾਂ ਨੂੰ ਵੀ ਟੈਰਿਫ ਨੀਤੀ ਲਾਗੂ ਕੀਤੀ ਜਾਵੇ। ਪਿਛਲੇ ਦਿਨੀਂ ਅਖਬਾਰ ਦੇ ਵਿੱਚ ਵੱਡਾ ਬਿਆਨ ਲੱਗਾ ਵੀ ਜਿਹੜਾ ਖੇਤੀ ਸੈਕਟਰ ਆ ਪੂਰੇ ਭਾਰਤ ਦਾ, ਉਹ ਸਾਨੂੰ ਦਿੱਤਾ ਜਾਵੇ। ਇਸ ਦੇ ਖਿਲਾਫ ਅਸੀਂ ਇਕੱਠੇ ਹੋਏ ਆ ਤੇ ਜਿਹੜੀ ਟਰੰਪ ਦੇ ਸੇਵਾ ਕਰ ਰਿਹਾ ਮੋਦੀ ਸ਼ਾਹ ਤੇ ਮੋਦੀ ਸ਼ਾਹ ਦੀ ਸੇਵਾ ਕਰ ਰਿਹਾ ਭਗਵੰਤ ਮਾਨ। ਇਹ ਦੇਖ ਰਹੇ ਆ ਵੀ ਇਹ ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਬਹੁਤ ਕੀਮਤੀ ਨੇ, ਉਹ ਜ਼ਮੀਨਾਂ ਜਿਹੜੀਆਂ ਕਾਰਪੋਰੇਟ ਹੱਥਾਂ 'ਚ ਦੇਣਾ ਚਾਹੁੰਦਾ, ਹਾਈਵੇ ਕੱਢ ਰਿਹਾ ਪਰ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ ਚਾਹੁੰਦਾ। ਉਸ ਦੇ ਖਿਲਾਫ ਅੱਜ ਇਕੱਠੇ ਹੋਏ ਆ।
ਅੱਜ ਕਿੱਥੇ ਤੇ ਕਿਹੜੀ ਜਗ੍ਹਾ ਧਰਨਾ ਦਿੱਤਾ?
ਅੱਜ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਤਰੀਆਂ, ਐਮਐਲਏਆਂ ਦੇ ਘਰਾਂ ਅੱਗੇ ਧਰਨੇ ਲਾਏ ਜਾ ਰਹੇ 11 ਤੋਂ ਲੈ ਕੇ 4 ਵਜੇ ਤੱਕ ਤੇ ਇਹਦੇ ਖਿਲਾਫ ਵਿਸ਼ਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ।